ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ, ਜੋ ਇੱਕ ਨਿੱਕੇ ਜਿਹੇ ਬੱਚੇ ਦੀ। ਉਹ ਵੀਡੀਓ ਦੋਸਤੋ ਸਕੂਲ ਦੇ ਵਿੱਚੋਂ ਸੀ, ਜਦੋਂ ਮਾਸਟਰ ਉਸ ਬੱਚੇ ਨੂੰ ਪੁੱਛਦਾ ਵੀ ਅੱਜ ਕੀ ਖਾਧਾ, ਤਾਂ ਉਹ ਬੱਚਾ ਕਹਿੰਦਾ ਕਿ ਮੇਰੇ ਘਰੇ ਜਿਹੜਾ ਆਟਾ ਮੁੱਕਿਆ ਹੋਇਆ ਸੀ। ਤਾਂ ਦੋਸਤੋ ਪੰਜਾਬ ਦੇ ਲੋਕਾਂ ਦੀ ਦਰਿਆ ਦਿਲੀ, ਬਹੁਤ ਸਾਰੇ ਲੋਕਾਂ ਨੇ ਘਰੇ ਜਾ ਕੇ ਰਾਸ਼ਨ ਪਾਣੀ ਦੇ ਕੇ ਆਂਦਾ, ਕਿਸੇ ਨੇ ਪੈਸੇ ਦੇ ਕੇ ਆਉਂਦੇ। ਪਰ ਦੋਸਤੋ ਹੁਣ ਜਿਹੜੀ ਮਾਂ-ਬਾਪ ਨੂੰ ਨੌਕਰੀ ਮਿਲਣ ਜਾ ਰਹੀ ਹੈ, ਹਾਂਜੀ ਨੌਕਰੀ ਮਿਲ ਹੀ ਗਈ ਸਮਝੋ। ਉਸ ਨਿੱਕੇ ਜਿਹੇ ਬੱਚੇ ਨੇ ਆਪਣੇ ਮਾਂ-ਬਾਪ ਨੂੰ ਨੌਕਰੀ ਦਵਾ ਦਿੱਤੀ। ਦੋਸਤੋ ਉਸ ਬੱਚੇ ਦਾ ਘਰ ਜਿਹੜਾ ਬਹੁਤ ਜ਼ਿਆਦਾ ਗਰੀਬ ਸੀਗਾ ਤੇ ਇੱਕ ਐਮ ਐਲ ਏ ਜਿਹੜਾ ਉਸ ਬੱਚੇ ਦੇ ਘਰ ਆਉਂਦਾ, ਉਸ ਬੱਚੇ ਦੀ ਆਪਾਂ ਕਹਿ ਦਈਏ ਹੈ ਨਾ ਵੀ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਉਹ ਵੀਡੀਓ ਨੇ ਸਾਰੇ ਲੋਕਾਂ ਨੂੰ ਜਿਹੜਾ ਭਾਵੁਕ ਕਰਤਾ ਸੀ। ਤੇ ਇੱਕ ਹੁਣ ਐਮ ਐਲ ਏ ਜਿਹੜਾ ਉਸ ਬੱਚੇ ਦੇ ਘਰ ਆਇਆ ਤੇ ਮਾਂ-ਬਾਪ ਨੂੰ ਜਿਹੜਾ ਸਰਕਾਰੀ ਨੌਕਰੀ ਦਾ ਐਲਾਨ ਕਰਤਾ। ਆਜੋ ਆਪਾਂ ਪੂਰੀ ਵੀਡੀਓ ਦੇਖਦੇ ਹਾਂ।
ਮਾਤਾ ਬਹਿ ਜਾਓ ਤੁਸੀਂ।
ਬੈਠੋ ਜੀ।
ਓਏ ਆ ਪੁੱਤਰ ਅਮਰ ਦਾ
ਅਮਰਤ ਸਿੰਘ ਕਹਿ।
ਸਤਿ ਸ਼੍ਰੀ ਅਕਾਲ ਬੁਲਾ ਪੁੱਤ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੁਲਾ ਪੁੱਤ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ, ਖੁਸ਼ ਰਹੋ।
ਇਹਦੇ ਤੁਹਾਨੂੰ ਅਹ, ਜਿਹੜਾ
ਆਵਲਾ ਸਾਹਿਬ ਦਾ ਪਹਿਲੇ ਐਮਸੀ ਆ ਬਹੁਤ ਜ਼ਰੂਰੀ ਸੀ ਜੀ।
ਆ
ਧੰਨਵਾਦ ਵੀਰੇ। ਵੀਰੇ ਇੱਕ ਬੇਨਤੀ ਅਸੀਂ ਕਰਦੇ ਹਾਂ, ਕਿਉਂਕਿ ਭੈਣ ਭਰਾ ਹੋਰ ਵੀਰ ਮਦਦ ਕਰਦੇ ਮਾਇਆ ਰਾਹੀਂ ਵੀ ਤੇ ਰਾਸ਼ਨ ਵੀ, ਪਰ ਤੁਸੀਂ ਸਾਨੂੰ ਕੋਈ ਨੌਕਰੀ ਇਹੋ ਜਿਹੀ ਦਵਾਓ ਕਿ ਜਿਹੜਾ ਸਾਡਾ ਗੁਜ਼ਾਰਾ ਚੱਲਦਾ।
ਕੱਲ ਤੋਂ ਐਡਜਸਟਮੈਂਟ ਕਰਕੇ ਪੱਕੀ ਨੌਕਰੀ ਜਿਸ ਹਿਸਾਬ ਨਾਲ ਹੋ ਸਕਦੀ ਇਹਨਾਂ ਦੀ ਕਰਾ ਦਿਓ। ਹਾਂਜੀ, ਠੀਕ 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 ਹੈ।
ਇਸ ਐਮਐਲਏ ਨੇ ਉਸ ਜਵਾਕ ਦੇ ਮਾਂ-ਬਾਪ ਦੇ ਕੋਲ ਬੈਠ ਕੇ ਹੀ ਜਿਹੜਾ ਡੀਸੀ ਨੂੰ ਫੋਨ ਲਾਇਆ ਤੇ ਤੁਰੰਤ ਹੀ ਕਿਹਾ ਕਿ ਇਹਨਾਂ ਦੋਵਾਂ ਨੂੰ ਜਿਹੜੀ ਨੌਕਰੀ ਦਿੱਤੀ ਜਾਵੇ, ਕਿਉਂਕਿ ਘਰ ਦਾ ਗੁਜ਼ਾਰਾ ਬਹੁਤ ਜ਼ਿਆਦਾ ਔਖਾ ਚੱਲਦਾ। ਤੇ ਉਸ ਬੱਚੇ ਦੀ ਤਾਂ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀ, ਵੱਡੇ ਵੱਡੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਜਿਹੜੇ ਹੰਝੂ ਲਿਆ ਦਿੱਤੇ ਸੀ। ਤਾਂ ਦੋਸਤੋ ਹੁਣ ਜਿਹੜੀ ਸਰਕਾਰੀ ਨੌਕਰੀ ਮਿਲ ਗਈ ਆ ਤੇ ਇਹਦੇ ਵਿੱਚ ਕਿੰਨੀ ਤਨਖਾਹ ਹੋਊਗੀ ਤੇ ਕੀ ਜਿਹੜੀ ਨੌਕਰੀ ਮਿਲਦੀ ਆ, ਉਹਦੇ ਬਾਰੇ ਜਿਹੜਾ ਹਾਲੇ ਕੋਈ ਪੱਕਾ ਪਤਾ ਨਹੀਂ ਲੱਗਿਆ। ਪਰ ਇੱਕ ਨਿੱਕੇ ਜਿਹੇ ਬੱਚੇ ਕਰਕੇ ਮਾਂ-ਬਾਪ ਦੀ ਜ਼ਿੰਦਗੀ ਬਣ ਗਈ ਤੇ ਇਸ ਬੱਚੇ ਦੀ ਵੀ ਜਿਹੜੀ ਜ਼ਿੰਦਗੀ ਬਣ ਗਈ। ਹਰ ਵਿਅਕਤੀ ਨੇ ਇਸ ਬੱਚੇ ਦੇ ਸਟੇਟਸ ਆਪਣੇ ਫੋਨ ਦੇ ਵਿੱਚ ਲਾਏ ਸੀ। ਸਕੂਲ ਦੀ ਜਿਹੜੀ ਵੀਡੀਓ ਵਾਇਰਲ ਹੋਈ ਸੀ, ਇੱਕ ਵਾਰੀ ਫੇਰ ਦੱਸ ਦਈਏ ਵੀ ਮਾਸਟਰ ਜਦੋਂ ਇਸ ਬੱਚੇ ਨੂੰ ਆਪਣੇ ਕੋਲ ਬੁਲਾਉਂਦਾ ਤੇ ਕਹਿੰਦਾ ਵੀ ਅੱਜ ਕੀ ਖਾ ਕੇ ਆਇਆ ਸੀ, ਤਾਂ ਉਸ ਬੱਚੇ ਨੇ ਕਿਹਾ ਕਿ ਸਾਡੇ ਘਰੇ ਤਾਂ ਜਿਹੜਾ ਆਟਾ ਮੁੱਕਿਆ ਹੋਇਆ ਸੀ, ਇਸ ਲਈ ਮੈਂ ਕੁਝ ਵੀ ਨਹੀਂ ਖਾ ਕੇ ਆਇਆ। ਉਦੋਂ ਬਾਅਦ ਜੋ ਸਕੂਲ ਦੇ ਪ੍ਰਿੰਸੀਪਲ ਕਾਫੀ ਭਾਵੁਕ ਹੋ ਜਾਂਦੇ ਨੇ ਤੇ ਮਿਡ ਡੇ ਮੀਲ ਜਿਹੜਾ ਬਣ ਰਿਹਾ ਹੁੰਦਾ ਸਕੂਲ ਦੇ ਵਿੱਚ, ਤੇ ਤੁਰੰਤ ਹੀ ਲਿਜਾ ਕੇ ਉਸ ਬੱਚੇ ਨੂੰ ਖਾਣਾ ਵੀ ਖਵਾਇਆ ਜਾਂਦਾ ਹੈ। ਤੇ ਹੁਣ ਇਹ ਸੋਸ਼ਲ ਮੀਡੀਆ ਤੇ ਬੱਚਾ ਬਹੁਤ ਜ਼ਿਆਦਾ ਮਸ਼ਹੂਰ ਹੋ ਗਿਆ ਤੇ ਕਾਫੀ ਜਿਹੜੀਆਂ ਵੀਡੀਓ ਆਪਾਂ ਨੂੰ ਦੇਖਣ ਨੂੰ ਵੀ ਮਿਲ ਰਹੀਆਂ ਨੇ। ਪਰ ਦੋਸਤੋ ਹੁਣੇ ਜਿਹੜੀ ਵੱਡੀ ਖਬਰ ਹੈ ਵੀ ਇਸ ਬੱਚੇ ਦੇ ਮਾਪੇ ਨੂੰ ਜਿਹੜੀ ਸਰਕਾਰੀ ਨੌਕਰੀ ਦਿੱਤੀ ਗਈ ਹੈ ਤੇ ਐਮਐਲਏ ਨੇ ਕਾਫੀ ਪੈਸੇ ਦੇ ਕੇ ਵੀ ਜਿਹੜਾ ਉਹਨਾਂ ਨੂੰ ਆਪਾਂ ਕਹਿ ਦਈਏ ਵੀ ਸਹਾਇਤਾ ਕੀਤੀ ਗਈ ਹੈ ਤੇ ਬੱਚਾ ਵੀ ਜਿਹੜਾ ਆਪਣੀ ਗੋਦੀ ਦੇ ਵਿੱਚ ਚੱਕਿਆ ਹੋਇਆ ਸੀ। ਤਾਂ ਦੋਸਤੋ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਐਮਐਲਏ ਦੀ ਜਿਹੜੀ ਰਮਿੰਦਰ ਸਿੰਘ ਦੀ ਕੀਤੀ ਸਹਾਇਤਾ, ਇਸ ਬੱਚੇ ਇਸ ਬੱਚੇ ਦੇ ਮਾਪੇ ਦੀ ਜਿਹੜੀ ਜ਼ਿੰਦਗੀ ਬਦਲ ਗਈ ਤੇ ਦੋਸਤੋ, ਇਸ ਬੱਚੇ ਨੂੰ ਵੀ ਜਿਹੜਾ ਫਿਊਚਰ ਵਿੱਚ ਕੋਈ ਜਿਹੜੀ ਦਿੱਕਤ ਨਹੀਂ ਆਊਗੀ।
ਮਾਤਾ ਬਹਿ ਜਾਓ ਤੁਸੀਂ।
ਓਏ ਆ ਕਿਵੇਂ?
ਓਏ ਆ ਪੁੱਤਰ ਅਮਰਤ ਦਾ।
ਅਮਰਤ ਸਿੰਘ ਕਰ।
ਅੰਮ੍ਰਿਤ ਸਿੰਘ ਨਾਮ ਹੈ।
ਸਤਿ ਸ੍ਰੀ ਅਕਾਲ ਬੁਲਾ ਪੁੱਤ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੁਲਾ ਪੁੱਤ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ, ਖੁਸ਼ ਰਹੋ।
ਇਹਦੇ ਤੁਹਾਨੂੰ ਅਹ, ਜਿਹੜਾ
ਆਵਲਾ ਸਾਹਿਬ ਦਾ ਪਹਿਲਾਂ ਐਮਸੀ ਆ ਬਹੁਤ ਜੀ ਤੁਸੀਂ ਜੀ ਆਲਾ ਸਾਹਿਬ।
ਆ
ਧੰਨਵਾਦ ਵੀਰੇ। ਵੀਰੇ, ਇੱਕ ਬੇਨਤੀ ਅਸੀਂ ਕਰਦੇ ਹਾਂ, ਕਿਉਂਕਿ ਭੈਣ ਭਰਾ ਹੋਰ ਵੀਰ ਮਦਦ ਕਰਦੇ ਮਾਇਆ ਰਾਹੀਂ ਵੀ ਤੇ ਰਾਸ਼ਨ ਵੀ, ਪਰ ਤੁਸੀਂ ਸਾਨੂੰ ਕੋਈ ਨੌਕਰੀ ਇਹਦੀ ਦਵਾਓ ਕਿ ਜਿਹੜਾ ਸਾਡਾ ਗੁਜ਼ਾਰਾ ਚੱਲਦਾ।
ਕੱਲ ਤੋਂ ਐਡਜਸਟਮੈਂਟ ਕਰਕੇ ਪੱਕੀ ਨੌਕਰੀ ਜਿਸ ਹਿਸਾਬ ਨਾਲ ਹੋ ਸਕਦੀ ਇਹਨਾਂ ਦੀ ਕਰਾ ਦਿਓ। ਹਾਂਜੀ, ਠੀਕ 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 ਹੈ।